ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਸਰਾਂ ਕਾਲੇਕੇ Punjab Dialogue ਚੈਨਲ ਤੇ ਤੁਹਾਡਾ ਖੈਰ ਮਕਦਮ ਕਰਦਾ। ਦੋਸਤੋ, ਗੱਲ ਕਰਦੇ ਹਾਂ ਫਰੀਦਕੋਟ ਲੋਕ ਸਭਾ ਹਲਕੇ ਦੀ। ਫਰੀਦਕੋਟ ਲੋਕ ਸਭਾ ਹਲਕਾ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਵਿੱਚ ਛਾਇਆ ਹੋਇਆ ਹੈ। ਬਹੁਤ ਹੀ ਦਿਲਚਸਪੀ ਲੋਕਾਂ ਦੀ ਫਰੀਦਕੋਟ ਦੇ ਵਿੱਚ ਹੈ ਕਿ ਫਰੀਦਕੋਟ ਤੋਂ ਕੌਣ ਜਿੱਤ ਰਿਹਾ ਹੈ। ਫਰੀਦਕੋਟ ਨੂੰ ਜੇ ਆਪਾਂ ਪਿਛਲੇ ਸਮੇਂ 'ਚ ਦੇਖੀਏ, ਹਮੇਸ਼ਾ ਕਲਾਕਾਰ ਹੀ ਕੈਂਡੀਡੇਟ ਦੇ ਰੂਪ ਵਿੱਚ ਮਿਲੇ ਹਨ। ਲਾਸਟ ਟਾਈਮ ਵੀ ਇਸ ਸੀਟ ਦੇ ਉੱਤੋਂ ਕਾਂਗਰਸ ਪਾਰਟੀ ਵੱਲੋਂ ਮੁਹੰਮਦ ਸਦੀਕ ਜੀ ਚੋਣ ਜਿੱਤੇ ਸਨ ਤੇ ਇਸ ਵਾਰ ਵੀ ਇੱਥੇ ਕਾਫੀ ਕਲਾਕਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਹਨ। ਜੇ ਆਪਾਂ ਗੱਲ ਕੈਂਡੀਡੇਟ ਦੀ ਕਰੀਏ ਤਾਂ ਇੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਹੰਸਰਾਜ ਹੰਸ ਜੀ, ਜੋ ਕਿ ਲਾਸਟ ਟਾਈਮ ਦਿੱਲੀ ਤੋਂ ਮੈਂਬਰ ਪਾਰਲੀਮੈਂਟ ਬਣੇ ਸਨ, ਉਹਨਾਂ ਨੂੰ ਪੰਜਾਬ 'ਚ ਫਰੀਦਕੋਟ ਚੋਣ ਲੜਨ ਲਈ ਭੇਜਿਆ ਗਿਆ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਹੁਤ ਹੀ ਚਰਚਿਤ ਕਾਮੇਡੀ ਕਲਾਕਾਰ, ਅੱਜ ਕੱਲ੍ਹ ਦੇ ਫਿਲਮਾਂ ਦੇ ਟੌਪ ਸਟਾਰ ਜਿਹੜੇ ਹੈਗੇ ਨੇ, ਕਰਮਜੀਤ ਸਿੰਘ ਅਨਮੋਲ ਜੀ ਨੂੰ ਟਿਕਟ ਦਿੱਤੀ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੇ ਰਾਜਵਿੰਦਰ ਸਿੰਘ ਧਰਮਕੋਟ ਨੂੰ ਟਿਕਟ ਦਿੱਤੀ ਹੈ, ਸੌਰੀ। ਤੇ ਉਸ ਤੋਂ ਇਲਾਵਾ ਇੰਡੀਅਨ ਨੈਸ਼ਨਲ ਕਾਂਗਰਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਅਮਰਜੀਤ ਕੌਰ ਸਾਹੋਕੇ ਨੂੰ ਟਿਕਟ ਦਿੱਤੀ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਈ ਬਲਦੇਵ ਸਿੰਘ ਗਗੜਾ ਜੀ ਚੋਣ ਮੈਦਾਨ ਵਿੱਚ ਹਨ ਤੇ ਇਸ ਤੋਂ ਇਲਾਵਾ ਆਪਣੇ ਜਿਹੜੇ ਹੈਗੇ ਆ ਸਰਬਜੀਤ ਸਿੰਘ ਮਲੋਆ, ਉਹ ਵੀ ਚੋਣ ਮੈਦਾਨ ਵਿੱਚ ਹਨ ਆਜ਼ਾਦ ਤੌਰ ਤੇ, ਜੋ ਕਿ ਇਸ ਵਾਰ ਚੋਣ ਲੜ ਰਹੇ ਹਨ। ਸੋ ਫਰੀਦਕੋਟ ਜੇ ਸੀਟ ਦੀ ਆਪਾਂ ਮੇਨ ਮੁਕਾਬਲੇ ਦੀ ਗੱਲ ਕਰੀਏ ਤਾਂ ਇੱਥੇ ਮੇਨ ਮੁਕਾਬਲਾ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਅਤੇ ਆਜ਼ਾਦ ਭਾਈ ਸਰਬਜੀਤ ਸਿੰਘ ਮਲੋਆ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਆਪਾਂ ਨੂੰ 4 ਤਰੀਕ ਨੂੰ ਇਹਦਾ ਰਿਜ਼ਲਟ ਪਤਾ ਚੱਲ ਜਾਏਗਾ ਕਿ ਇਸ ਵਾਰ ਫਰੀਦਕੋਟ ਹਲਕਾ ਕਲਾਕਾਰ ਚੁਣਦਾ ਹੈ ਜਾਂ ਇਹ ਰਵਾਇਤ ਬਦਲੀ ਜਾਂਦੀ ਹੈ।